ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ, ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਮਸੰਗਜੀਤ ਕਪਾਲ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਡੀਐਮਸੀ ਲੁਧਿਆਣਾ ਹਸਪਤਾਲ ਦੇ ਨਾਲ ਮਿਲ ਕੇ ਸੁਰੱਖਿਆ ਕਵਚ ਮਿਸ਼ਨ ਦਾ ਲਾਂਚ ਕੀਤਾ ਗਿਆ ਤੇ ਇਸੇ ਵਿਸ਼ੇ ਤੇ ਜ਼ਿਆਦਾ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਇਹ ਜਿਹੀ ਅਵੇਅਰਨੈਸ ਕੈਂਪ ਦੀ ਜਿਹੜੀ ਸ਼ੁਰੂਆਤ ਤੁਸੀਂ ਕੀਤੀ ਹੈ, ਕਿ ਲੱਗਦਾ ਕਿ ਸਭ ਨੂੰ ਕਰਨੇ ਚਾਹੀਦੇ ਤਾਂ ਜੋ ਲੋਕਾਂ ਨੂੰ ਫਸਟ ਏਡ ਹੈ, ਸੀਪੀਆਰ ਉਹ ਮਿਲ ਸਕੇ?
So I think Punjab government has started number of initiatives. One ਜਿਹੜਾ ਹਾਰਟ ਅਟੈਕ ਦੇ ਵਿੱਚ ਫ੍ਰੀ ਇੰਜੈਕਸ਼ਨ ਬਵੰਜਾ ਪਲੇਸਿਸ 'ਚ ਮਿਲਣ ਲੱਗ ਗਿਆ ਪੂਰੇ ਪੰਜਾਬ। ਇਹ ਆਪਣੇ ਤੌਰ ਤੇ ਇੱਕ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਬੱਚਿਆਂ ਨੂੰ ਇਹ ਲਾਈਫ ਸਕਿੱਲ ਦੇਣੀ ਹੈ। ਇਹਦੇ ਵਿੱਚ ਕਈ ਚੀਜ਼ਾਂ ਦਾ ਫਾਇਦਾ ਹੋਏਗਾ ਕਿ ਬੱਚੇ ਇੱਕ ਤਾਂ ਮੋਟੀਵੇਟ ਹੋਣਗੇ, ਉਹਨਾਂ ਨੂੰ ਅਵੇਅਰਨੈਸ ਹੋਏਗੀ ਡਿਜ਼ੀਜ਼ ਦੀ। ਉਹ ਇੱਕ ਸੋਸ਼ਲ ਏਜੰਟ ਹੈ, ਜਿਹੜੀਆਂ ਚੰਗੀਆਂ ਚੀਜ਼ਾਂ ਆਪਣੇ ਕਮਿਊਨਿਟੀ ਵਿੱਚ ਦੱਸਣਗੇ ਵੀ ਬਲੱਡ ਪ੍ਰੈਸ਼ਰ ਦੇ ਨੁਕਸਾਨ ਹੈ, ਫਾਇਦੇ ਹੈ, ਜਿਹੜਾ ਕਿ ਸਾਇਲੈਂਟ ਕਿਲਰ ਹੈ, ਅਗਰ ਇਹਨੂੰ ਆਪਾਂ ਇੰਟਰਵੀਨ ਕਰਾਂਗੇ ਤੇ ਆਪਾਂ ਨੂੰ ਇਹਦਾ ਜ਼ਿਆਦਾ ਬੈਨੀਫਿਟ ਹੋਏਗਾ। ਸੋ ਐਂਡ ਜਿਹੜੀ ਕਾਰਡੀਅਕ ਅਰੈਸਟ ਹੈ, ਉਹਨੂੰ ਬਚਾਉਣਾ, ਉਹ ਤਾਂ ਦੇਖੋ ਇੱਕ ਪੁੰਨ ਦਾ ਕੰਮ ਹੈ। ਜੇ ਅਸੀਂ ਬੱਚਿਆਂ ਦੇ ਲੈਵਲ ਤੋਂ ਟ੍ਰੇਨਿੰਗ ਦਿੱਤੀ, ਤੁਸੀਂ ਸੋਚੋ ਆਪਣਾ ਫਿਊਚਰ ਕਿੱਥੇ ਹੋ ਜਾਊਗਾ। ਆਪਾਂ ਬਾਹਰਲੀ ਕੰਟਰੀਆਂ ਦੀ ਗੱਲ ਕਰਦੇ ਹਾਂ, ਜੇ ਆਪਾਂ ਆਪਣੇ ਡਿਸਟ੍ਰਿਕਟ ਤੋਂ ਹੀ ਸ਼ੁਰੂ ਕੀਤਾ, and I think it is a greatness of the district administration that this step they have taken for the whole district. We were doing it, D M C was doing it with the help of N G Os and other things at a, at a smaller scale. Maybe we have trained around nine thousand people, but now the scale is going to be very good and it will be a proud moment for the Ludhiana district that and all of us. We have been trained, we have trained uh, even media persons right from the beginning. ਤੁਹਾਨੂੰ ਬਲੱਡ ਪ੍ਰੈਸ਼ਰ ਬਾਰੇ ਪਤਾ ਹੈ, ਬੀਪੀ ਆਪਰੇਟਸ ਵੀ ਆਪਾਂ ਕੀਤੇ ਆ। So this scale will be upscaling and this will bring not only change, prevent diseases, but also bring the social change, the confidence among uh, school children, teachers, ਕਿ they are apart from their education, they are doing something new. Thank you.
Sir, ਬੱਚਿਆਂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਦੇਖਣ ਨੂੰ ਮਿਲ ਰਿਹਾ ਹੈ?
Very nice. ਤੁਸੀਂ ਹੁਣ ਦੇਖੋ ਬੱਚੇ, ਤੁਸੀਂ ਪਿੱਛੇ ਉਹ ਤੁਸੀਂ ਕੈਮਰਾ ਆਪਣਾ ਦਿਖਾ ਸਕਦੇ ਹੋ। ਇਹ ਬੱਚੇ ਆਲਰੇਡੀ ਟ੍ਰੇਨਡ ਹੋਏ ਹੋਏ ਨੇ, ਜਿਹੜੇ ਕਿ ਹੁਣੀ ਤੁਹਾਨੂੰ ਲਾਈਫ ਸਕਿੱਲ ਕਰਕੇ ਦਿਖਾਣਗੇ। You can see that and you will find the you know positive vibration. Thank you.
ਸੋ ਬਿਲਕੁਲ ਗੱਲਬਾਤ ਕੀਤੀ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਅਤੇ ਡੀਐਮਸੀ ਦੇ ਡਾਕਟਰ ਬਿਸ਼ਮ ਮੋਹਨ ਜੀ ਨਾਲ, ਔਰ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆਉਂਦੇ ਅਜਿਹੇ ਕੈਂਪਾਂ ਦੇ ਨਾਲ ਬੱਚਿਆਂ ਦੇ ਵਿੱਚ ਵੀ ਜਿਹੜੀ ਅਵੇਅਰਨੈਸ ਉਹ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ। DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਡੀਐਮਸੀ ਲੁਧਿਆਣਾ ਹਸਪਤਾਲ ਦੇ ਨਾਲ ਮਿਲ ਕੇ ਸੁਰੱਖਿਆ ਕਵਚ ਮਿਸ਼ਨ ਦਾ ਲਾਂਚ ਕੀਤਾ ਗਿਆ ਤੇ ਇਸੇ ਵਿਸ਼ੇ ਤੇ ਜ਼ਿਆਦਾ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਇਹ ਜਿਹੀ ਅਵੇਅਰਨੈਸ ਕੈਂਪ ਨੇ ਜਿਹੜੀ ਇਹ ਸ਼ੁਰੂਆਤ ਤੁਸੀਂ ਕੀਤੀ ਹੈ, ਕਿ ਲੱਗਦਾ ਕਿ ਸਭ ਨੂੰ ਕਰਨੇ ਚਾਹੀਦੇ ਤਾਂ ਜੋ ਲੋਕਾਂ ਨੂੰ ਫਸਟ ਏਡ ਹੈ, ਸੀਪੀਆਰ ਉਹ ਮਿਲ ਸਕੇ?
So I think Punjab government has started number of initiatives. One ਜਿਹੜਾ ਹਾਰਟ ਅਟੈਕ ਦੇ ਵਿੱਚ ਫ੍ਰੀ ਇੰਜੈਕਸ਼ਨ ਬਵੰਜਾ ਪਲੇਸਿਸ 'ਚ ਮਿਲਣ ਲੱਗ ਗਿਆ ਪੂਰੇ ਪੰਜਾਬ। ਇਹ ਆਪਣੇ ਤੌਰ ਤੇ ਇੱਕ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਬੱਚਿਆਂ ਨੂੰ ਇਹ ਲਾਈਫ ਸਕਿੱਲ ਦੇਣੀ ਹੈ। ਇਹਦੇ ਵਿੱਚ ਕਈ ਚੀਜ਼ਾਂ ਦਾ ਫਾਇਦਾ ਹੋਏਗਾ ਕਿ ਬੱਚੇ ਇੱਕ ਤਾਂ ਮੋਟੀਵੇਟ ਹੋਣਗੇ, ਉਹਨਾਂ ਨੂੰ ਅਵੇਅਰਨੈਸ ਹੋਏਗੀ ਡਿਜ਼ੀਜ਼ ਦੀ। ਉਹ ਇੱਕ ਸੋਸ਼ਲ ਏਜੰਟ ਹੈ, ਜਿਹੜੀਆਂ ਚੰਗੀਆਂ ਚੀਜ਼ਾਂ ਆਪਣੇ ਕਮਿਊਨਿਟੀ ਵਿੱਚ ਦੱਸਣਗੇ ਵੀ ਬਲੱਡ ਪ੍ਰੈਸ਼ਰ ਦੇ ਨੁਕਸਾਨ ਹੈ, ਫਾਇਦੇ ਹੈ, ਜਿਹੜਾ ਕਿ ਸਾਇਲੈਂਟ ਕਿਲਰ ਹੈ, ਅਗਰ ਇਹਨੂੰ ਆਪਾਂ ਇੰਟਰਵੀਨ ਕਰਾਂਗੇ ਤੇ ਆਪਾਂ ਨੂੰ ਇਹਦਾ ਜ਼ਿਆਦਾ ਬੈਨੀਫਿਟ ਹੋਏਗਾ। ਸੋ ਐਂਡ ਜਿਹੜੀ ਕਾਰਡੀਅਕ ਅਰੈਸਟ ਹੈ, ਉਹਨੂੰ ਬਚਾਉਣਾ, ਉਹ ਤਾਂ ਦੇਖੋ ਇੱਕ ਪੁੰਨ ਦਾ ਕੰਮ ਹੈ। ਜੇ ਅਸੀਂ ਬੱਚਿਆਂ ਦੇ ਲੈਵਲ ਤੋਂ ਟ੍ਰੇਨਿੰਗ ਦਿੱਤੀ, ਤੁਸੀਂ ਸੋਚੋ ਆਪਣਾ ਫਿਊਚਰ ਕਿੱਥੇ ਹੋ ਜਾਊਗਾ। ਆਪਾਂ ਬਾਹਰਲੀ ਕੰਟਰੀਆਂ ਦੀ ਗੱਲ ਕਰਦੇ ਹਾਂ, ਜੇ ਆਪਾਂ ਆਪਣੇ ਡਿਸਟ੍ਰਿਕਟ ਤੋਂ ਹੀ ਸ਼ੁਰੂ ਕੀਤਾ, and I think it is a greatness of the district administration that this step they have taken for the whole district. We were doing it, D M C was doing it with the help of N G Os and other things at a, at a smaller scale. Maybe we have trained around nine thousand people, but now the scale is going to be very good and it will be a proud moment for the Ludhiana district that and all of us. We have been trained, we have trained uh, even media persons right from the beginning. ਤੁਹਾਨੂੰ ਬਲੱਡ ਪ੍ਰੈਸ਼ਰ ਬਾਰੇ ਪਤਾ ਹੈ, ਬੀਪੀ ਆਪਰੇਟਸ ਵੀ ਆਪਾਂ ਕੀਤੇ ਆ। So this scale will be upscaling and this will bring not only change, prevent diseases, but also bring the social change, the confidence among uh, school children, teachers, ਕਿ they are, apart from their education, they are doing something new. Thank you.
ਬੱਚਿਆਂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਦੇਖਣ ਨੂੰ ਮਿਲ ਰਿਹਾ ਹੈ?
Very nice. ਤੁਸੀਂ ਹੁਣ ਦੇਖੋ ਬੱਚੇ, ਤੁਸੀਂ ਪਿੱਛੇ ਉਹ ਤੁਸੀਂ ਕੈਮਰਾ ਆਪਣਾ ਦਿਖਾ ਸਕਦੇ ਹੋ। ਇਹ ਬੱਚੇ ਆਲਰੇਡੀ ਟ੍ਰੇਨਡ ਹੋਏ ਹੋਏ ਨੇ, ਜਿਹੜੇ ਕਿ ਹੁਣੀ ਤੁਹਾਨੂੰ ਲਾਈਫ ਸਕਿੱਲ ਕਰਕੇ ਦਿਖਾਣਗੇ। You can see that and you will find the you know positive vibration. Thank you.
ਸੋ ਬਿਲਕੁਲ ਗੱਲਬਾਤ ਕੀਤੀ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਅਤੇ ਡੀਐਮਸੀ ਦੇ ਡਾਕਟਰ ਬਿਸ਼ਮ ਮੋਹਨ ਜੀ ਨਾਲ, ਔਰ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆਉਂਦੇ ਅਜਿਹੇ ਕੈਂਪਾਂ ਦੇ ਨਾਲ ਬੱਚਿਆਂ ਦੇ ਵਿੱਚ ਵੀ ਜਿਹੜੀ ਅਵੇਅਰਨੈਸ ਉਹ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ। DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਡੀਐਮਸੀ ਲੁਧਿਆਣਾ ਹਸਪਤਾਲ ਦੇ ਨਾਲ ਮਿਲ ਕੇ ਸੁਰੱਖਿਆ ਕਵਚ ਮਿਸ਼ਨ ਦਾ ਲਾਂਚ ਕੀਤਾ ਗਿਆ ਤੇ ਇਸੇ ਵਿਸ਼ੇ ਤੇ ਜ਼ਿਆਦਾ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਇਹ ਜਿਹੀ ਅਵੇਅਰਨੈਸ ਕੈਂਪ ਨੇ ਜਿਹੜੀ ਇਹ ਸ਼ੁਰੂਆਤ ਤੁਸੀਂ ਕੀਤੀ ਹੈ, ਕਿ ਲੱਗਦਾ ਕਿ ਸਭ ਨੂੰ ਕਰਨੇ ਚਾਹੀਦੇ ਤਾਂ ਜੋ ਲੋਕਾਂ ਨੂੰ ਫਸਟ ਏਡ ਹੈ, ਸੀਪੀਆਰ ਉਹ ਮਿਲ ਸਕੇ?
So I think Punjab government has started number of initiatives. One ਜਿਹੜਾ ਹਾਰਟ ਅਟੈਕ ਦੇ ਵਿੱਚ ਫ੍ਰੀ ਇੰਜੈਕਸ਼ਨ ਬਵੰਜਾ ਪਲੇਸਿਸ 'ਚ ਮਿਲਣ ਲੱਗ ਗਿਆ ਪੂਰੇ ਪੰਜਾਬ। ਇਹ ਆਪਣੇ ਤੌਰ ਤੇ ਇੱਕ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਬੱਚਿਆਂ ਨੂੰ ਇਹ ਲਾਈਫ ਸਕਿੱਲ ਦੇਣੀ ਹੈ। ਇਹਦੇ ਵਿੱਚ ਕਈ ਚੀਜ਼ਾਂ ਦਾ ਫਾਇਦਾ ਹੋਏਗਾ ਕਿ ਬੱਚੇ ਇੱਕ ਤਾਂ ਮੋਟੀਵੇਟ ਹੋਣਗੇ, ਉਹਨਾਂ ਨੂੰ ਅਵੇਅਰਨੈਸ ਹੋਏਗੀ ਡਿਜ਼ੀਜ਼ ਦੀ। ਉਹ ਇੱਕ ਸੋਸ਼ਲ ਏਜੰਟ ਹੈ, ਜਿਹੜੀਆਂ ਚੰਗੀਆਂ ਚੀਜ਼ਾਂ ਆਪਣੇ ਕਮਿਊਨਿਟੀ ਵਿੱਚ ਦੱਸਣਗੇ ਵੀ ਬਲੱਡ ਪ੍ਰੈਸ਼ਰ ਦੇ ਨੁਕਸਾਨ ਹੈ, ਫਾਇਦੇ ਹੈ, ਜਿਹੜਾ ਕਿ ਸਾਇਲੈਂਟ ਕਿਲਰ ਹੈ, ਅਗਰ ਇਹਨੂੰ ਆਪਾਂ ਇੰਟਰਵੀਨ ਕਰਾਂਗੇ ਤੇ ਆਪਾਂ ਨੂੰ ਇਹਦਾ ਜ਼ਿਆਦਾ ਬੈਨੀਫਿਟ ਹੋਏਗਾ। ਸੋ ਐਂਡ ਜਿਹੜੀ ਕਾਰਡੀਅਕ ਅਰੈਸਟ ਹੈ, ਉਹਨੂੰ ਬਚਾਉਣਾ, ਉਹ ਤਾਂ ਦੇਖੋ ਇੱਕ ਪੁੰਨ ਦਾ ਕੰਮ ਹੈ। ਜੇ ਅਸੀਂ ਬੱਚਿਆਂ ਦੇ ਲੈਵਲ ਤੋਂ ਟ੍ਰੇਨਿੰਗ ਦਿੱਤੀ, ਤੁਸੀਂ ਸੋਚੋ ਆਪਣਾ ਫਿਊਚਰ ਕਿੱਥੇ ਹੋ ਜਾਊਗਾ। ਆਪਾਂ ਬਾਹਰਲੀ ਕੰਟਰੀਆਂ ਦੀ ਗੱਲ ਕਰਦੇ ਹਾਂ, ਜੇ ਆਪਾਂ ਆਪਣੇ ਡਿਸਟ੍ਰਿਕਟ ਤੋਂ ਹੀ ਸ਼ੁਰੂ ਕੀਤਾ, And I think it is a greatness of the district administration that this step they have taken for the whole district. We were doing it, D M C was doing it with the help of N G Os and other things at a, at a smaller scale. Maybe we have trained around nine thousand people, but now the scale is going to be very good and it will be a proud moment for the Ludhiana district that and all of us. We have been trained, we have trained uh, even media persons right from the beginning. ਤੁਹਾਨੂੰ ਬਲੱਡ ਪ੍ਰੈਸ਼ਰ ਬਾਰੇ ਪਤਾ, ਬੀਪੀ ਆਪਰੇਟਸ ਵੀ ਆਪਾਂ ਕੀਤੇ ਆ। So this scale will be upscaling and this will bring not only change, prevent diseases, but also bring the social change, the confidence among uh, school children, teachers, ਕਿ they are, apart from their education, they are doing something new. Thank you.
Sir, ਬੱਚਿਆਂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਦੇਖਣ ਨੂੰ ਮਿਲ ਰਿਹਾ ਹੈ?
Very nice. ਤੁਸੀਂ ਹੁਣ ਦੇਖੋ ਬੱਚੇ, ਤੁਸੀਂ ਪਿੱਛੇ ਉਹ ਤੁਸੀਂ ਕੈਮਰਾ ਆਪਣਾ ਦਿਖਾ ਸਕਦੇ ਹੋ। ਇਹ ਬੱਚੇ ਆਲਰੇਡੀ ਟ੍ਰੇਨਡ ਹੋਏ ਹੋਏ ਨੇ, ਜਿਹੜੇ ਕਿ ਹੁਣੀ ਤੁਹਾਨੂੰ ਲਾਈਫ ਸਕਿੱਲ ਕਰਕੇ ਦਿਖਾਣਗੇ। You can see that and you will find the you know positive vibration in that. Thank you.
ਸੋ ਬਿਲਕੁਲ ਗੱਲਬਾਤ ਕੀਤੀ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਅਤੇ ਡੀਐਮਸੀ ਦੇ ਡਾਕਟਰ ਬਿਸ਼ਮ ਮੋਹਨ ਜੀ ਨਾਲ, ਔਰ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆਉਂਦੇ ਅਜਿਹੇ ਕੈਂਪਾਂ ਦੇ ਨਾਲ ਬੱਚਿਆਂ ਦੇ ਵਿੱਚ ਵੀ ਜਿਹੜੀ ਅਵੇਅਰਨੈਸ ਉਹ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, DainikSavera, ਲੁਧਿਆਣਾ। ਕਿਵੇਂ ਦੇਖਦੇ ਹੋ ਇਹ ਜਿਹੀ ਅਵੇਅਰਨੈਸ ਕੈਂਪ ਨੇ ਜਿਹੜੀ ਇਹ ਸ਼ੁਰੂਆਤ ਤੁਸੀਂ ਕੀਤੀ ਹੈ, ਕਿ ਲੱਗਦਾ ਕਿ ਸਭ ਨੂੰ ਕਰਨੇ ਚਾਹੀਦੇ ਤਾਂ ਜੋ ਲੋਕਾਂ ਨੂੰ ਫਸਟ ਏਡ ਹੈ, ਸੀਪੀਆਰ ਉਹ ਮਿਲ ਸਕੇ?
So I think Punjab government has started number of initiatives. One ਜਿਹੜਾ ਹਾਰਟ ਅਟੈਕ ਦੇ ਵਿੱਚ ਫ੍ਰੀ ਇੰਜੈਕਸ਼ਨ ਬਵੰਜਾ ਪਲੇਸਿਸ 'ਚ ਮਿਲਣ ਲੱਗ ਗਿਆ ਪੂਰੇ ਪੰਜਾਬ। ਇਹ ਆਪਣੇ ਤੌਰ ਤੇ ਇੱਕ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਬੱਚਿਆਂ ਨੂੰ ਇਹ ਲਾਈਫ ਸਕਿੱਲ ਦੇਣੀ ਹੈ। ਇਹਦੇ ਵਿੱਚ ਕਈ ਚੀਜ਼ਾਂ ਦਾ ਫਾਇਦਾ ਹੋਏਗਾ ਕਿ ਬੱਚੇ ਇੱਕ ਤਾਂ ਮੋਟੀਵੇਟ ਹੋਣਗੇ, ਉਹਨਾਂ ਨੂੰ ਅਵੇਅਰਨੈਸ ਹੋਏਗੀ ਡਿਜ਼ੀਜ਼ ਦੀ। ਉਹ ਇੱਕ ਸੋਸ਼ਲ ਏਜੰਟ ਹੈ, ਜਿਹੜੀਆਂ ਚੰਗੀਆਂ ਚੀਜ਼ਾਂ ਆਪਣੇ ਕਮਿਊਨਿਟੀ ਵਿੱਚ ਦੱਸਣਗੇ ਵੀ ਬਲੱਡ ਪ੍ਰੈਸ਼ਰ ਦੇ ਨੁਕਸਾਨ ਹੈ, ਫਾਇਦੇ ਹੈ, ਜਿਹੜਾ ਕਿ ਸਾਇਲੈਂਟ ਕਿਲਰ ਹੈ, ਅਗਰ ਇਹਨੂੰ ਆਪਾਂ ਇੰਟਰਵੀਨ ਕਰਾਂਗੇ ਤੇ ਆਪਾਂ ਨੂੰ ਇਹਦਾ ਜ਼ਿਆਦਾ ਬੈਨੀਫਿਟ ਹੋਏਗਾ। ਸੋ ਐਂਡ ਜਿਹੜੀ ਕਾਰਡੀਅਕ ਅਰੈਸਟ ਹੈ, ਉਹਨੂੰ ਬਚਾਉਣਾ, ਉਹ ਤਾਂ ਦੇਖੋ ਇੱਕ ਪੁੰਨ ਦਾ ਕੰਮ ਹੈ। ਜੇ ਅਸੀਂ ਬੱਚਿਆਂ ਦੇ ਲੈਵਲ ਤੋਂ ਟ੍ਰੇਨਿੰਗ ਦਿੱਤੀ, ਤੁਸੀਂ ਸੋਚੋ ਆਪਣਾ ਫਿਊਚਰ ਕਿੱਥੇ ਹੋ ਜਾਊਗਾ। ਆਪਾਂ ਬਾਹਰਲੀ ਕੰਟਰੀਆਂ ਦੀ ਗੱਲ ਕਰਦੇ ਹਾਂ, ਜੇ ਆਪਾਂ ਆਪਣੇ ਡਿਸਟ੍ਰਿਕਟ ਤੋਂ ਹੀ ਸ਼ੁਰੂ ਕੀਤਾ। And I think it is a greatness of the district administration that this step they have taken for the whole district. We were doing it, D M C was doing it with the help of N G Os and other things at a, at a smaller scale. Maybe we have trained around nine thousand people, but now the scale is going to be very good and it will be a proud moment for the Ludhiana district that and all of us. We have been trained, we have trained uh, even media persons right from the beginning. ਤੁਹਾਨੂੰ ਬਲੱਡ ਪ੍ਰੈਸ਼ਰ ਬਾਰੇ ਪਤਾ, ਬੀਪੀ ਆਪਰੇਟਸ ਵੀ ਆਪਾਂ ਕੀਤੇ ਆ। So this scale will be upscaling and this will bring not only change, prevent diseases, but also bring the social change, the confidence among uh, school children, teachers, ਕਿ they are, apart from their education, they are doing something new. Thank you.
Sir, ਬੱਚਿਆਂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਦੇਖਣ ਨੂੰ ਮਿਲ ਰਿਹਾ ਹੈ?
Very nice. ਤੁਸੀਂ ਹੁਣ ਦੇਖੋ ਬੱਚੇ, ਤੁਸੀਂ ਪਿੱਛੇ ਉਹ ਤੁਸੀਂ ਕੈਮਰਾ ਆਪਣਾ ਦਿਖਾ ਸਕਦੇ ਹੋ। ਇਹ ਬੱਚੇ ਆਲਰੇਡੀ ਟ੍ਰੇਨਡ ਹੋਏ ਹੋਏ ਨੇ, ਜਿਹੜੇ ਕਿ ਹੁਣੀ ਤੁਹਾਨੂੰ ਲਾਈਫ ਸਕਿੱਲ ਕਰਕੇ ਦਿਖਾਣਗੇ। You can see that and you will find the you know positive vibration in that. Thank you.
ਸੋ ਬਿਲਕੁਲ ਗੱਲਬਾਤ ਕੀਤੀ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਅਤੇ ਡੀਐਮਸੀ ਦੇ ਡਾਕਟਰ ਬਿਸ਼ਮ ਮੋਹਨ ਜੀ ਨਾਲ, ਔਰ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆਉਂਦੇ ਅਜਿਹੇ ਕੈਂਪਾਂ ਦੇ ਨਾਲ ਬੱਚਿਆਂ ਦੇ ਵਿੱਚ ਵੀ ਜਿਹੜੀ ਅਵੇਅਰਨੈਸ ਉਹ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, DainikSavera, ਲੁਧਿਆਣਾ।